ਦਾ ਤਾਂ ਕਿ ਆਇਆ ਕਿ ਆਇਆ ਨਵਾਂ ਇਹਨਾਂ ਨੇ ਵੀਡੀਓ ਬਣਾਉਂਦੇ ਆ ਰਹੇ ਆ ਜੀ ਰਿਓ ਜੀ ਸਾਰੇ ਸ੍ਰੀਮਾਨ ਹੈ ਸਿੱਖ ਪੰਥ ਦੀ शान ਹੈ ਬੋਲੇ ਸੋਨਹਾਰ ਸਤਿ ਸ਼੍ਰੀ ਅਕਾਲ ਲਾਈਕ ਕਰ ਦਿਓ ਜੀ ਗਾਣੀ ਵੀਡੀਓ ਬਣਾ ਲਓ ਉਧਰ ਪਈਏ ਨਹੀਂ ਨਹੀਂ ਰੁਕ ਲਓ ਇਥੇ ਵੀਡੀਓ ਬਣਣੀ ਹੈ ਫੁੱਟ ਤਾਂ ਆਉਣੀ ਨਹੀਂ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਇਹਦੀ ਰਿਓ ਜੀ ਅੱਜ ਜਿਹੜਾ ਹੈਗਾ ਬਲਦੇਵ ਸਿੰਘ ਕਲਿਆਨ ਦਾ ਜਿਹੜਾ ਪਤਲਾ ਪੁੱਛਿਆ ਜਾ ਰਿਹਾ ਹੈਗਾ ਕੀ ਕਹਿਣਾ ਚਾਹੋਗੇ ਪਹਿਲਾਂ ਤਾਂ ਮੈਂ ਸਾਰੀ ਸਹਿਕੌਮ ਨੂੰ ਤੁਹਾਡੇ ਇਸ ਮੀਡੀਆ ਦੇ ਜਰੀਏ ਫਤਿਹ ਅਰਜ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਲਗਭਗ 1994 ਤੋਂ ਲੈ ਕੇ ਫਿਲਹਾਲ ਇڈیا ਸੈਕਸ਼ਨਲ ਫੈਡਰੇਸ਼ਨ ਵਿੱਚ ਬੜਾ ਲੰਬਾ ਸਮਾਂ ਕੰਮ ਕੀਤਾ। ਸੀਰ ਜੂਥ ਅਕਾਲੀ ਦਲ ਦੇ ਵੱਖ-ਵੱਖ ਅਹੁਦਿਆਂ ਤੇ ਸਰਕਲ ਪ੍ਰਧਾਨ ਤੋਂ ਲੈ ਕੇ ਕੋਰ ਕਮੇਟੀ ਮੈਂਬਰ ਤੱਕ ਵੀ ਮੈਂ ਵਰਕ ਕੀਤਾ ਇਸ ਸ਼੍ਰੋਮਣੀ ਅਕਾਲੀ ਦਲ 'ਚ ਰਹਿੰਦਿਆਂ ਹੋਇਆਂ। ਪਿਛਲੇ 2-3 ਟਰਮਾਂ ਤੋਂ ਨੂਰਮੈਲ ਦੇ ਹਾਤੀ ਦਾ ਸਰਕਲ ਪ੍ਰਧਾਨ ਵੀ ਬਣਾਇਆ ਪਾਰਟੀ ਨੇ। ਸਾਡੇ ਬਜ਼ੁਰਗਾਂ ਨੇ ਆਪਣਾ ਜਿੱਥੇ ਇਸ ਅਕਾਲੀ ਦਲ ਲਈ ਇਸ ਪੰਥ ਲਈ ਆਪਣਾ ਖੂਨ ਡੋਲ੍ਹਿਆ ਅਸੀਂ ਵੀ ਆਪਣਾ ਪਸੀਨਾ ਜਿਹੜਾ ਉਹ ਡੋਲਿਆ ਇਸ ਪੰਥਕਰਵੈਤਾ ਨੂੰ ਉੱਪਰ ਚੱਕਣ ਲਈ ਪਰ ਅੱਜ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਉਹ ਅਕਾਲੀ ਦਲ ਉਹ ਸ਼੍ਰੋਮਣੀ ਕਮੇਟੀ ਉਹ ਜਿਹੜੇ ਆਪਣੇ ਆਪ ਨੂੰ ਬਰੂਫੀਏ ਸੈਖੋਖ ਵਾਉਣ ਵਾਲੇ ਲੋਕ ਉਹ ਅੱਜ ਸ੍ਰੀ ਅਕਾਲ ਸਾਹਿਬ ਸਾਹਿਬ ਦੀਆਂ ਤੇ ਸਿੱਖ ਪਰੰਪਰਾਵਾਂ ਦਾ ਘਾਣ ਕਰ ਰਹੇ ਆ ਜਿਨ੍ਹਾਂ ਨੂੰ ਅਸੀਂ ਵਾਰਡ ਦੇ ਤੌਰ ਤੇ ਸਿੱਖੀ ਦੀ ਰਾਖੀ ਲਈ ਸਿੱਖ ਕੌਮ ਦੀ ਪਰੰਪਰਾਵਾਂ ਦੀ ਰਾਖੇ ਲਈ ਸਿੱਖੀ ਸਿਧਾਂਤ ਦੀ ਰਾਖੀ ਲਈ ਚੁਣ ਕੇ ਭੇਜਿਆ ਸੀ ਇਹ ਸਾਡੀ ਨੁਮਾਇੰਦਗੀ ਕਰਕੇ ਦੁਨੀਆ ਭਰ ਦੇ ਦੇਸ਼-ਵਿਦੇਸ਼ ਵਿੱਚ ਸਿੱਖਾਂ ਨੂੰ ਚਾਹੀਏ ਪੰਜਾਬ ਤੋਂ ਬਾਹਰ ਅੱਜ ਪੰਜਾਬ ਵਿੱਚ ਲਗਭਗ ਪੌਣੇ 2 ਕਰੋੜ ਦੇ ਆਸ-ਪਾਸ ਸਿੱਖ ਵਸਦੇ ਆ ਜੇ ਆਪਾਂ ਪੰਜਾਬ ਤੋਂ ਬਾਹਰ ਇੰਡੀਆ ਚ ਜਾ ਕੇ ਦੇਖੀਏ ਤੇ 70 60 ਤੋਂ 70 ਲੱਖ ਦੇ ਆਸ-ਪਾਸ ਸਿੱਖ ਵਸਦੇ ਆ ਜੇ ਬਲੀਸ਼ਾ ਦੀ ਧਰਤੀਆਂ ਦੇਖੀਏ ਤੇ 35 ਤੋਂ 45 ਲੱਖ ਤੱਕ ਜਿਹੜੇ ਸਿੱਖ ਸਾਡੇ ਵਸਦੇ ਆ ਪਰ ਇਹ ਸ਼੍ਰੋਮਣੀ ਅਕਾਲੀ ਦਲ ਸਾਰੇ ਸਿੱਖਾਂ ਦੀ ਨੁਮਾਇੰਦਗੀ ਨਹੀਂ ਕਰਦਾ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਲਗਭਗ ਪੌਣੇ 2 ਕਰੋੜ ਸਿੱਖਾਂ ਦੇ ਵਿੱਚੋਂ ਮੈਂ ਖੰਦਾ ਕਿ 40% ਸਿੱਖਾਂ ਦੀ ਨੁਮਾਇੰਦਗੀ ਕਰਦਾ ਸੀ ਪਰ ਇਸ ਟਾਈਮ ਤੇ 10% ਸਿੱਖਾਂ ਦੀ ਵੀ ਆਬਾਦੀ ਜਿਹੜੀ ਆ ਉਹ ਇਹਨਾਂ ਨੂੰ ਲਾਇਕ ਨਹੀਂ ਕਰਦੀ ਉਹ ਇਹਨਾਂ ਨੂੰ ਕਰਦੀ ਨਹੀਂ ਆਪਾਂ ਦੇਖ ਲਿਆ ਪਿਛਲੇ 2024 ਵਿੱਚ 17 ਲੱਖ ਵੋਟਾਂ ਜਿਹੜੀਆਂ ਪਈਆਂ 2 ਕਰੋੜ ਸਿੱਖਾਂ ਦੇ ਵਿੱਚੋਂ ਇਹਨਾਂ ਨੂੰ ਪਰ ਅੱਜ ਇਹ ਉੱਥੇ ਕਾਬਜ ਹੋ ਕੇ ਬੈਠੇ ਆ ਪਿਛਲੇ 10 ਸਾਲਾਂ ਤੋਂ ਸੈਂਟਰ ਦੀ ਸਰਕਾਰ ਨਾਲ ਲੜ ਕੇ ਇਲੈਕਸ਼ਨ ਵੀ ਹੋਣ ਨਹੀਂ ਦੇਣ ਜਾ ਰਿਹਾ ਤੇ ਆਪਣੀਆਂ ਮਨਮਾਨੀਆਂ ਕਰਕੇ ਸਿੱਖੀ ਸੰਧਾਤਾ ਨੂੰ ਖੋਰਾ ਲਾਉਣ ਚ ਕੋਈ ਕਸਰ ਨਹੀਂ ਛੱਡ ਰਿਹਾ ਆਪਾਂ ਦੇਖ ਰਹੇ ਆ ਪਿਛਲੇ ਸਮੇਂ ਵਿੱਚ ਵੀ ਇਹੇ ਕੁਛ ਕਰਤੂਤਾ ਕਰਦੇ ਰਹੇ ਆ ਪਰ ਅੱਜ মিডিਆ ਦਾ ਜਵਾਨਾ ਤੁਹਾਡਾ ਸਾਰਿਆਂ ਦਾ तहे ਦਿਲੋਂ ਧੰਨਵਾਦ ਵੀ ਕਰਦੇ ਆ ਕਿ ਤੁਸੀਂ ਜਿਹੜਾ ਹਰ ਇੱਕ ਬੰਦੇ ਤੱਕ ਹਰ ਇੱਕ ਜਿਹੜੀ ਚੀਜ਼ ਆ ਉਹਨੂੰ ਲੋਕਾਂ ਤੱਕ ਪਹੁੰਚਾਉਂਦੇ ਹੋ ਤੇ ਸਾਡੇ ਸਿੱਖ ਕੌਮ ਸਾਡੀ ਕੌਮ ਸਾਡੇ ਲੋਕ ਸਾਡੇ ਪੰਜਾਬੀ ਜਾਗਰੂਕ ਹੋਣਗੇ ਦੇਸ਼ਾਂ-ਵਿਦੇਸ਼ਾਂ ਦੇ ਸਿੱਖ ਵੀ ਜਿਹੜੇ ਜਾਗਰੂਕ ਹੋ ਕੇ ਅੱਜ ਇਸ ਬਲੰਦੀ 'ਤੇ ਪਹੁੰਚੇ ਆ ਕਿ ਅੱਜ ਇਹਨਾਂ ਦੀ ਕਰਤੂਤਾ ਨੂੰ ਕਾਲੀਆਂ ਕਰਤੂਤਾ ਨੂੰ ਲੰਗੀਆਂ ਕਰਕੇ ਅਸੀਂ ਜਿਹੜਾ ਹੈਗਾ ਇਹਨਾਂ ਦੇ ਰੋਹ ਦੇ ਵਿੱਚ ਪ੍ਰੋਟੈਸਟ ਕਰ ਰਹੇ ਆ ਕਿੱਥੇ ਇਹਨਾਂ ਦੇ ਪਤਲੇ ਫੂਕ ਰਹੇ ਆ ਲੋਕ ਕਿੱਡੀ ਬਿਸ਼ਰਮੀ ਦੀ ਗੱਲ ਆ ਇਹ ਸਿੱਖ ਸਿੱਖਾਂ ਦਾ ਪਤਲਾ ਫੂਕਣ ਲਈ ਸਿੱਖਾਂ ਨੂੰ ਮਜਬੂਰ ਕਰ ਰਹੇ ਆ ਔਰ ਉਹ ਸਹਿ ਕਰ ਰਹੇ ਆ ਜਿਹਨਾਂ ਨੂੰ ਤੁਸੀਂ ਇੱਕ ਆਪਣੀ ਆਪਣੀ ਵੋਟ ਪਾ ਕੇ ਨਹੀਂ ਇਹਨਾਂ ਦੇ ਪਿੱਛੇ ਰਾਤ ਦਿਨ ਘੁੰਮ ਕੇ ਜੱਡੀਆਂ ਭੰਨ ਕੇ ਇਹਨਾਂ ਨੂੰ ਜਿਹੜਾ ਹੈਗਾ ਉਸ ਅਹੁਦਿਆਂ ਦੇ ਪਹਚਾਇਆ ਕਿ ਤੁਸੀਂ ਭਾਈ ਸਿੱਖਾਂ ਦੀ ਨੁਮਾਇੰਦਗੀ ਕਰਿਓ ਸਾਡੀ ਸਿੱਖਾਂ ਦੀ ਪੱਗ ਜਿਹੜੀ ਆ ਉਹ ਦੁਨੀਆ ਭਰ ਵਿੱਚ ਉੱਚੀ ਹੋਵੇ ਪਰ ਇਹ ਨਹੀਂ ਪਤਾ ਸੀ ਕਿ ਇਹ ਜਿਹੜੇ ਅਸੀਂ ਚੁਣ ਕੇ ਭੇਜਿਓ ਸਿੱਖ ਆ ਇਹ ਜਾ ਕੇ ਉੱਥੇ 11 ਮੈਂਬਰ ਸਿਰਫ ਚੁਣੇ ਜਾਣ ਅੱਜ ਪੰਜਾਬ ਦੀਆਂ ਵਿਧਾਨ ਸਭਾ ਦੀਆਂ ਸੀਟਾਂ ਵੀ 117 ਆ ਪਰ ਇੱਥੇ ਜਿਹੜੇ 11 ਮੈਂਬਰ ਐਗਜ਼ੈਕਟਿਵ ਦੇ ਆ ਇਹ ਸਾਰਿਆਂ ਨਾਲੋਂ ਉੱਚਾ ਤੇ ਸੁੱਚਾ ਆਉਦਾ ਆ ਜੇ ਇਹਨੂੰ ਸਮਝਣ ਤਾਂ ਅੱਜ ਅਸੀਂ ਕੋਈ ਬਲਦੇਵ ਸਿੰਘ ਕਲਿਆਣ ਦਾ ਕੋਈ ਨਿੱਜੀ ਤੌਰ ਤੇ ਵਿਰੋਧ ਨਹੀਂ ਕਰਨ ਆਏ ਸਾਡਾ ਉਹਨਾਂ ਨਾਲ ਕੋਈ ਨਿੱਜੀ ਰਿਸ਼ਤਾ ਨਹੀਂ ਹੈ ਉਹਨਾਂ ਨਾਲ ਕੋਈ ਸਾਡਾ ਨਿੱਜੀ ਕੋਈ ਵੰਡ ਵਡਾਈ ਦਾ ਕੋਈ ਕੇਸ ਨਹੀਂ ਹੈ ਅਸੀਂ ਜੇ ਕਰਨ ਆਏ ਆ ਤੇ ਸਿਰਫ ਆਪਣੇ ਦੁਖੀ ਹਿਰਦਿਆਂ ਨੂੰ ਸਿੱਖ ਕੌਮ ਦੀ ਨੁਮਾਇੰਦਗੀ ਕਰਨ ਵਾਲੇ ਉਹਨਾਂ ਲੋਕਾਂ ਦਾ ਉਦਲਾਸਾਲ ਲੈ ਆਏ ਜਿਨ੍ਹਾਂ ਨੇ ਉੱਥੇ 11 ਮੈਂਬਰਾਂ ਨੇ ਬੈਠ ਕੇ ਸਿੱਖ ਜਿਹੜੇ ਜਥੇਦਾਰ ਸੀਗੇ ਜਿਹੜੇ ਸਾਡੇ ਤਿੰਨੇ ਜਿਹੇਦਾਰ ਸੀ ਵਾਰੀ-ਵਾਰੀ ਕਰਕੇ ਇਹਨਾਂ ਨੇ ਉਹਨਾਂ ਦੀ 26 ਦਿਨਾਂ ਦੇ ਵਿੱਚ ਕਰਜ਼ਾ ਤੁਸੀਂ ਕਰਕੇ ਉਹਨਾਂ ਨੂੰ ਲੋਨ ਦੀ ਕੋਸ਼ਿਸ਼ ਕੀਤੀ ਆ ਠੀਕ ਆ ਸਮੇਂ-ਸਮੇਂ 'ਤੇ ਜਿਹੇਦਾਰ ਬਦਲਦੇ ਵੀ ਆਏ ਆ ਸਾਰੀਆਂ ਚੀਜ਼ਾਂ ਬਦਲਦੀਆਂ ਵੀ ਆਈਆਂ ਬਦਲਦੀਆਂ ਰਹਿਣਗੀਆਂ ਵੀ ਪਰ ਉਹ ਲੋਕ ਕੋਈ ਵਿਧੀ ਵਿਵਧਾਨ ਹੋਣਾ ਚਾਹੀਦਾ ਇਹ ਜਿਹੜੇ 11 ਮੈਂਬਰ ਆ ਇਹੀ ਨਹੀਂ ਸਾਰੀ ਸਿੱਖ ਕੌਮ ਦੀ ਨੁਮਾਇੰਦਗੀ ਕਰਦੇ ਦੂਜੀਆਂ ਪਾਰਟੀਆਂ 'ਚ ਵੀ ਸਿੱਖ ਬੈਠੇ ਆ ਕਾਂਗਰਸ 'ਚ ਵੀ ਸਿੱਖ ਬੈਠੇ ਹੋਣਗੇ ਝਾੜੂ ਵਾਲੀ ਪਾਰਟੀ 'ਚ ਵੀ ਸਿੱਖ ਬੈਠੇ ਹੋਣਗੇ ਦੇਸ਼ਾਂ-ਵਦੇਸ਼ਾਂ 'ਚ ਵੀ ਸਿੱਖ ਬੈਠੇ ਹੋਣਗੇ ਉਹ ਵੀ ਸਿੱਖ ਬੈਠੇ ਗੁਰੂ ਗ੍ਰੰਥ ਸਾਹਿਬ ਦੇ ਉਪਾਸ਼ਕਾ ਉਹ ਵੀ ਲੋਕ ਆ ਜਿਹੜੇ ਸਿੱਖ ਚੇਰਾ ਮੋਰਾ ਨਹੀਂ ਵੀ ਹੈ ਤਦ ਵੀ ਗੁਰੂ ਗ੍ਰੰਥ ਸਾਹਿਬ ਦੇ ਉਪਾਸ਼ਕ ਆ ਅਸੀਂ ਉਹਨਾਂ ਦੀ ਵੀ ਨਮਾਇੰਦਗੀ ਕਰਦੇ ਆ ਪਰ ਇਹ ਚੀਜ਼ ਸਾਨੂੰ ਸੋਚ ਕੇ ਕਰਨਾ ਚਾਹੀਦਾ ਸੀ ਕਿ ਕਿੰਨੇ ਦਿਲਾਂ ਨੂੰ ਦੁਖੀ ਕਰ ਰਹੇ ਆ ਫਿਰ ਵੱਡੀ ਬਿਸ਼ਰਮੀ ਦੀ ਗੱਲ ਇਹ ਆ ਤੇ ਉਹ ਜਿਹੜੀ ਬਾੜ ਕਰਦੀ ਹੋਈ ਬਾੜ ਬਣਾਈ ਹੋਈ ਸੀ ਉਹ ਸਾਡੀਆਂ ਪਰੰਪਰਾਵਾਂ ਨੂੰ ਘਾਣ ਕਰਦੀ ਆ ਅਣਜਾਣੇ ਵਿੱਚ ਨਹੀਂ ਜਾਣ ਬੁੱਝ ਕੇ ਉਹਨਾਂ ਨੂੰ ਪਤਾ ਕਿ ਪੰਥ ਸਾਡੇ ਨਾਲ ਨਹੀਂ ਉਹਨਾਂ ਨੂੰ ਪਤਾ ਕਿ ਸਿੱਖ ਇਸ ਦੇ ਵਿਰੋਧੀ ਆ ਪਰ ਫਿਰ ਵੀ ਆਪਣੀਆਂ ਗਲਤੀਆਂ ਨੂੰ ਸੁਧਾਰਨ ਦੀ ਬਜਾਏ ਲਗਾਤਾਰ ਗਲਤੀ ਤੇ ਗਲਤੀ ਕਰਕੇ ਸਿੱਖ ਪਰੰਪਰਾਵਾਂ ਨੂੰ ਢਾਣ ਜਿਹੜੀ ਖੇਸ ਪਹੁੰਚਾ ਰਹੇ ਆ ਅਸੀਂ ਇਹਦਾ ਪੁਰਜ਼ੋਰ ਵਿਰੋਧ ਵੀ ਕਰਦੇ ਆ ਇਹ ਠੋਕ ਮਾਰ ਕੇ ਕਹਿੰਨੇ ਆ ਕਿ ਭਾਈ ਜਦੋਂ ਤੱਕ ਵੀ ਤੁਸੀਂ ਇਹ ਚੀਜ਼ਾਂ ਨਹੀਂ ਕਰੋਗੇ ਇਹ ਹੁਕਮਨਾਮਾ ਜਿਹੜਾ ਤੁਸੀਂ 2 ਦਸੰਬਰ ਨੂੰ ਹੋਇਆ ਸੀ ਜੇ ਉਹ ਤੇ ਪੂਰਨ ਤਰ੍ਹਾਂ ਨਹੀਂ ਚੱਲਦੇ ਜੇ ਤੁਸੀਂ ਉਹਦਾ ਵਿਰੋਧ ਕਰਕੇ ਦਿਹਾੜਾਂ ਦੀ ਕਰਦਾਰ ਕੁਛੀ ਕਰਦੇ ਰਹੇ ਇਸ ਤਰੀਕੇ ਨਾਲ ਅਸੀਂ ਕੋਈ ਦੇਹਦਾਰ ਕਲਦੀਪ ਸਿੰਘ ਗੜਗਾਜ ਦੇ ਵਿਰੋਧੀ ਨਹੀਂ ਅਸੀਂ ਉਸ ਪਦਵੀ ਦਾ ਸਤਿਕਾਰ ਕਰਦੇ ਆ ਸਤਿਕਾਰ ਕਰਦੇ ਰਹਾਂਗੇ ਅਸੀਂ ਸਾਰੇ ਜਾਣੇ ਸਿੱਖਿਆ ਤਾਂ ਸਿੱਖਿਆ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਜੇ ਕਿਸੇ ਨੇ ਹੋਰ ਕੋਈ ਬੋਦੀ ਵਿਰੋਧਤਾ ਕਰਦਾ ਜਾਂ ਹੋਰ ਕੋਈ ਉਹਦਾ ਪਾਕਰ ਬੋਦਾ ਤਾਂ ਅਸੀਂ ਉਹਦੀ ਵਿਰੋਧਤਾ ਕਰਦੇ ਨਹੀਂ ਕਰਦੇ ਪਰ ਅਸੀਂ ਇਹ ਗੱਲ ਜ਼ਰੂਰ ਕਹਿਣੀ ਚਾਹੁੰਦੇ ਆ ਕਿ ਜਹੇਦਾਰ ਕੁਲਦੀਪ ਸਿੰਘ ਜੀ ਗੜਗਾਜ ਸਾਹਿਬ ਤੁਸੀਂ ਸਾਡੇ ਸਤਿਕਾਰਯੋਗ ਇਸ ਟਾਈਮ ਪੋਜੀ ਤੇ ਬੈਠੇ ਹੋ ਪਰ ਬੈਠਣ ਤੋਂ ਪਹਿਲਾਂ ਤੁਹਾਨੂੰ ਪਤਾ ਸੀ ਤੁਸੀਂ ਪੰਥਗ੍ਰਮੈਤਾ ਨੂੰ ਜਾਣਦੇ ਸੀ ਤੁਹਾਨੂੰ ਕਿਉਂ ਨਹੀਂ ਪਤਾ ਸੀ ਕਿ ਪੰਥਗ੍ਰਮੈਤਾ ਦਾ ਕਿਦਾਂ ਜਹੇਦਾਰ ਦੀ ਪਦਵੀ ਤੇ ਬੈਠਿਆ ਜਾਂਦਾ ਤੁਸੀਂ ਆਪ ਬੈਠਣਾ ਸੀ ਤੇ ਸਾਰਿਆਂ ਸਾਹ ਜਿਹੜੀਆਂ ਪੰਥਕਰਵੈਤਾਂ ਨੂੰ ਤੁਸੀਂ ਘਾਣ ਕਰਤਾ ਨਾ ਉੱਥੇ ਗੁਰੂ ਗ੍ਰੰਥ ਸੀ ਨਾ ਉੱਥੇ ਪੰਥ ਸੀ ਪੰਥ ਤੁਹਾਨੂੰ ਪਤਾ ਤੁਹਾਡੇ ਨਾਲ ਹੀ ਨਹੀਂ ਸੀ ਪਰ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਜਾ ਕੇ ਸ਼ਬਦ ਲੈਣ ਲੱਗੇ ਹੋ ਉਹ ਤਾਂ ਸਾਹਮਣੇ ਰੱਖ ਲਓ ਤੁਸੀਂ ਉਹਨੂੰ ਵੀ ਹੋਲੇ 'ਚ ਰੱਖ ਕੇ ਸਾਰਾ ਕੁਝ ਕਰ ਰਹੇ ਹੋ ਨੋ ਕਾਮ ਦੀਆਂ ਅੱਖਾਂ ਵਿੱਚ ਘਟੇ ਵਿੱਚ ਮਿੱਟੀ ਨਹੀਂ ਮਿੱਟੀ ਅੱਖਾਂ ਵਿੱਚ ਮਿੱਟੀ ਘਟਾ ਨਹੀਂ ਪਾਇਆ ਜਾ ਸਕਦਾ ਬਹੁਤ ਹੀ ਦੇਰ ਨਹੀਂ ਰਹਿਣੀਆਂ ਇਹ ਚੀਜ਼ਾਂ ਇਹ ਚੀਜ਼ਾਂ ਚਲੇ ਜਾਣੀਆਂ ਹੁੰਦੀਆਂ ਪਰ ਜਿਹੜਾ ਇਤਿਹਾਸ ਵਿੱਚ ਕਾਲੇ ਅੱਖਰਾਂ ਨਾਲ ਤੁਹਾਡਾ ਨਾਮ ਲਿਖਿਆ ਜਾਣਾ ਸਾਡੇ ਇਹਨਾਂ 11 ਮੈਂਬਰਾਂ ਦਾ ਜਾਂ ਜਿਨ੍ਹਾਂ ਨੇ ਸ਼ਬਦ ਲੈਣ ਲੱਗਿਆਂ ਜਾਂ ਦਬਾਉਣ ਲੱਗਿਆਂ ਇਹ ਸਾਰਾ ਜਿਹੜਾ ਕਹਾਣ ਕੀਤਾ ਉਹਨਾਂ ਦਾ ਜਿਹੜਾ ਇਤਿਹਾਸ ਵਿੱਚ ਕਾਲੇ ਅੱਖਰਾਂ ਨਾਲ ਲਿਖਿਆ ਜਾਣਾ ਇਹ ਕਦੇ ਮਿਟਣਾ ਨਹੀਂ ਅਸੀਂ ਮਿਟ ਜਾਣਾ ਅਸੀਂ ਵੀ ਨਹੀਂ ਰਹਿਣਾ ਇਹਨਾਂ ਨੇ ਵੀ ਨਹੀਂ ਰਹਿਣਾ ਜੇ ਜੇਲ੍ਹਾਰ ਦੇ ਉਹਨੇ ਤੇ ਬੈਠੇ ਰਹਿਣਾ ਉਹਨੇ ਵੀ ਹੈ ਨਹੀਂਗਾ ਮੈਂ ਉਹ ਕਿ ਅਕਾਲ ਪੁਰਖ ਦਾ ਇੱਕ ਜਿਹੜਾ ਅਸੂਲ ਹੈ ਉਤਕੇ ਬਾਹਰ ਨਹੀਂ ਜਾ ਸਕਦਾ ਪਰ ਇਹ ਚੀਜ਼ਾਂ ਜਿਹੜੀਆਂ ਲੈ ਕੇ ਬੈਠੇ ਆ ਇਹਨਾਂ ਨੇ ਜਿਹੜਾ ਇਹਨਾਂ ਨੂੰ ਲੈ ਬਣਾ ਇਹ ਜਿੰਦਾ ਜੀ ਹੋ ਕੇ ਵੀ ਮੁਰਦਿਆਂ ਬਰਾਬਰ ਹੋ ਜਾਣੇ ਆ ਅੱਜ ਜੇ ਲੋਕਾਂ ਨੂੰ ਸਿੱਖਾਉਣ ਦੇ ਪਤਲੇ ਫੂਕਣ ਦਾ ਟਾਈਮ ਮਿਲ ਰਿਹਾ ਤਾਂ ਇਹ ਕੋਈ ਬਹੁਤ ਵੱਡੀ ਮੈਕਨ ਇਹਨਾਂ ਲਈ ਨਿਮੋਸ਼ੀ ਪਈ ਜਾਣੇ ਆ ਜੇ ਹਾਲੇ ਵੀ ਇਹ ਸੁਧਰ ਜਾ ਇਸ 17 ਤਰੀਕ ਨੂੰ ਆਉਣ ਵਾਲੀ ਮੀਟਿੰਗ ਵਿੱਚ ਸਾਰੇ ਜਾਣੇ ਆਪਣਾ ਜਿਹੜਾ ਹੈਗਾ ਉਥੇ ਸਮਰਪਿਤ ਕਰਾ ਦੇਣ ਆਪਣੇ ਕੀਦਿਆਂ ਨੂੰ ਕਹਿ ਦੇਣ ਕਿ ਤੁਸੀਂ ਸਾਨੂੰ ਟੈਲੀਫੋਨ ਤੇ ਮੈਸੇਜ ਕਰਕੇ ਕਾ ਕਰਤੂਤਾ ਨਾ ਕਰਾਓ ਜੇ ਤੁਸੀਂ ਕਰਨਾ ਤੇ ਆਪ ਆਣ ਕੇ ਕਰ ਦਿਓ ਆਪ ਦੋਨਾਂ ਦਾ ਹਾਲ ਹੋ ਬਾਹਰ ਹੋ ਕੇ ਬੈਠ ਗਏ ਉਹਨਾਂ ਨੂੰ ਚਾਹੀਦਾ ਸੀ ਆਪਣੀ ਕੌਮ ਨੇ ਕੌਮ ਨੇ ਬੜੀਆ ਕਿਦ ਵਿਕਸੀ ਪਰਿਵਾਰ ਨੂੰ ਪਰ ਉਸ ਪਰਿਵਾਰ ਨੇ ਕੌਮ ਦਿੱਤੀ ਹੋਇਆ ਗਿਲ ਦਾ ਕਹਾਣ ਕੀਤਾ ਅੱਜ ਅੱਜ ਕੌਮ ਦੀਆਂ ਦੁੱਖ ਦੀਆਂ ਰਗਾ ਤੇ ਘੂਠਾ ਰੱਖ ਕੇ ਬੈਠੇ ਆ ਉਹਨਾਂ ਨੂੰ ਪਾਸੇ हट ਜਾਣਾ ਚਾਹੀਦਾ ਮੈਂ ਇੰਨਾ ਹੀ ਕਹਿੰਦਾ ਹੋਇਆ ਸਾਰੀ ਸਿੱਖ ਕੌਮ ਨੂੰ ਫਿਰ ਬੇਨਤੀ ਕਰਦਾ ਫਤਿਹ ਵੀ ਅਰਜ ਕਰਦਾ ਤੇ ਬੇਨਤੀ ਵੀ ਕਰਦਾ ਆਓ ਅੱਜ ਆਪਾਂ ਪਾਰਟੀ ਬਾਜੀ ਦੀ ਰੰਗਤ ਤੋਂ ਉਪਰ ਉੱਠੀਏ ਅੱਜ ਅਸੀਂ ਨਾ ਸੋਚੀ ਅਸੀਂ ਕਾਂਗਰਸ ਵਾਲੇ ਆ ਕੋਈ ਸੋਚਦਾ ਮੈਂ ਝਾੜੂ ਵਾਲਾ ਆ ਕੋਈ ਸੋਚਦਾ ਮੈਂ ਫਲਾਣੇ ਦਲ ਵਾਲਾ ਕੋਈ ਫਲਾਣੇ ਦਲ ਵਾਲਾ ਦਲ ਅਸੀਂ ਬਸੇਰੇ ਬਣਾ ਲਏ 10-10 ਬੰਦਿਆਂ ਦੇ ਦਲ ਬਣ ਕੇ ਬੈਠੇ ਆ ਅਰ ਸਾਨੂੰ ਸਿੱਖ ਕੌਮ ਦੀ ਸ਼ਕਤੀ ਨੂੰ ਇਕੱਠਾ ਕਰਨ ਦੀ ਲੋੜ ਆ ਬੈਠੇ ਰਹੋ ਆਪੋ ਆਪਣੇ ਦਲਾਂ ਵਿੱਚ ਪਰ ਜਿੱਥੇ ਸਿੱਖ ਤੇ ਸਿੱਖੀ ਦੀ ਗੱਲ ਆਵੇ ਜਿੱਥੇ ਅਕਾਲ ਦੀ ਗੱਲ ਆਵੇ ਜਿੱਥੇ ਸਾਡੇ ਤਖਤ ਦੀ ਗੱਲ ਆਵੇ ਗੁਰੂ ਗ੍ਰੰਥ ਤੇ ਪਥ ਦੀ ਗੱਲ ਆਵੇ ਅਸੀਂ ਉੱਥੇ ਇਕੱਠੇ ਹੋ ਕੇ ਸਾਰੇ ਜਾਨੇ ਪੈਰਾਂ ਦਈਏ ਅੱਜ ਅਸੀਂ ਸਾਰਿਆਂ ਦਾ ਚਾਹੇ ਕੋਈ ਸ਼੍ਰੋਮਣੀ ਕਮੇਟੀ ਮੈਂਬਰ ਆ ਚਾਹੇ ਹੋ ਗਿਆ ਕੋਟਾ ਦਾ ਮੈਂਬਰ ਆ ਇਥੋਂ ਸਟਾਰਟ ਹੋਇਆ ਲੇਕਿਨ ਇਹ ਹੌਲੀ ਹੌਲੀ ਜਿਹੜੀ ਆ ਬਹੁਤ ਵੱਡੀ ਲੇਨ ਵੱਡ ਜਾਊਗੀ ਇਹਨਾਂ ਨੂੰ ਮੁੜ ਕੇ ਆਉਣਾ ਚਾਹੀਦਾ ਇਸ ਗੱਲ ਤੋਂ ਮੁੜ ਕੇ ਆਣ ਕੇ ਪੁਰਾਣੇ ਜਨਰਾਂ ਦੀ ਜਿਹੜੀ ਆ ਬਹਾਲੀ ਕਰਨ ਤੇ ਗਾਂ ਤੋਂ ਲਾਉਣ ਦਾ ਤੇ ਲਾਉਣ ਦਾ ਨਿਯਮ ਜਿਹੜਾ ਆ ਉਹ ਬਣਾਇਆ ਜਾਵੇ ਇਹ ਨਿਯਮ ਕੋਈ ਸ਼੍ਰੋਮਣੀ ਅਕਾਲੀ ਦਲ ਦਾ ਨਹੀਂ ਇਕੱਠਿਆਂ ਦਾ ਇਹ ਇਕੱਲੇ ਬਾਦਲ ਕਹਿੰਦਾ ਨਹੀਂ ਆਪਣਾ ਬਣਾ ਕੇ ਰੱਖਿਆ ਹੋਇਆ ਜਾਇ ਨਿਜਮ ਜਿਹੜੇ ਬਣਾ ਲੈ ਆਪੋ ਆਪਣੀਆਂ ਸਿਰਫ ਲਾਲ ਬੱਤੀ ਵਾਲੀਆਂ ਗੱਡੀਆਂ ਲੈਣ ਨੂੰ ਦੋ ਗਨਮੈਨ ਲੈਣ ਨੂੰ ਇਹਨਾਂ ਦੀਆਂ ਗੱਲਾਂ ਨਹੀਂ ਹੈਗੀਆਂ ਸੱਚ ਇਸ ਸਿੱਖ ਪੌਂਦਾ ਬੜਾ ਵੱਡਾ ਤੇ ਲੰਬਾ ਇਤਿਹਾਸ ਹੈ ਖੂਨ ਪਸੀਨੇ ਨਾਲ ਜਿਹੜਾ ਖੂਨ ਨਾਲ ਲੋਕਾਂ ਦੀਆਂ ਜਾਨਾਂ ਲੈ ਕੇ ਇਹ ਉੱਜਿਆ ਹੋਇਆ ਇਹ ਕੋਈ ਛੋਟੀ ਵੱਡੀ ਗੱਲ ਨਹੀਂ ਹੈ ਗੁਰੂ ਹਰਗੋਬਿੰਦ ਸਾਹਿਬ ਦਾ ਤਖਤ ਆ ਮੇਰੇ ਪਾਤਸ਼ਾਹ ਨੇ ਗੁਰੂ ਗੋਬਿੰਦ ਸਿੰਘ ਜੀ ਪੰਜ ਸਾਧਿਆ ਤੇ ਉਹਦੀ ਜਿਹੜੀ ਰਹਿਨਵਾਹੀ ਕਰਦੇ ਆ ਇਹਨਾਂ ਨੂੰ ਆਪ ਉਹਨਾਂ ਦੇ ਜਾ ਕੇ ਮੱਥਾ ਟੇਕਣਾ ਚਾਹੀਦਾ ਉੱਥੇ ਜਾ ਕੇ ਇੱਕ ਦਿਨ ਮੱਥਾ ਟੇਕਦੇ ਆ ਦੂਜੇ ਦਿਨ ਲੈ ਕੇ ਘਰ ਨੂੰ ਤੋਰ ਦਿੰਦੇ ਆ ਕਿੰਡੀ ਬਿਸ਼ਰਮੀ ਦੀ ਗੱਲ ਇਹਨਾਂ ਲੋਕਾਂ ਨੇ ਫੜ ਲਈ ਆ ਇਹਨਾਂ ਨੂੰ ਤਾੜਨਾ ਵੀ ਕਰਦੇ ਆ ਕਿ ਭਾਈ ਇਹ ਜ਼ਿੰਦਗੀ ਬੜੀ ਛੋਟੀ ਆ ਇਹਦੇ ਵਿੱਚ ਤੁਹਾਨੂੰ ਜੇ ਮੌਕਾ ਦਿੱਤਾ ਪੰਥ ਨੇ ਕੌਮ ਨੇ ਤੇ ਤੁਸੀਂ ਉਹਦੇ ਲਈ ਕੋਈ ਚੰਗੇ ਸਾਥ ਨਾਲ ਕੰਮ ਕਰਕੇ ਜਾਓ ਕਿ ਕੌਮ ਤੁਹਾਡਾ ਜਿਹੜਾ ਹੈਗਾ ਨਾਂ ਲੈਂਦੀ ਰਵੇ ਨਾ ਕਿ ਪਤਲੇ ਖੂਕਦੀ ਫਰੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਸਰ ਕੀ ਨਾਮ ਦੀ ਸਵਾ ਕੇਵਲ ਸਿੰਘ ਚੰਦੀ ਸਰਕਲ ਪ੍ਰਧਾਨ ਨੂਰਮਲ ਕੋਟ ਬਦਲਖਾਂ ਅੱਜ ਜਿਹੜਾ ਤੁਸੀਂ ਨੂਰ ਮਹਿਲ ਤੋਂ ਸ਼ਾਹ ਕੋਟੇ ਇਲਾਕੇ ਦੇ ਵਿੱਚ ਪਹੁੰਚੇ ਆ ਉਤਰੇ ਫੁੱਕੇ ਜਾ ਰਹੇ ਨੇ ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਮੈਂ ਸਾਰੀਆਂ ਸੰਗਤਾਂ ਨੂੰ ਫਤਿਹ ਅੱਜ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਨੂੰ ਬਹੁਤ ਹੀ ਦੁੱਖ ਨਾਲ ਇਹ ਕਹਿਣਾ ਪੈ ਰਿਹਾ ਕਿ ਉਹ ਮੈਂਬਰ ਜਿਨ੍ਹਾਂ ਨੂੰ ਅਸੀਂ ਆਪਣੀ ਵੋਟਾਂ ਆਪ ਨਹੀਂ ਉਹਨਾਂ ਨੂੰ ਪਤਾ ਬਲਦੇਵ ਸਿੰਘ ਕਲਿਆਣ ਨੂੰ ਅਸੀਂ ਇੱਕ ਇੱਕ ਵੋਟ ਆਪਣੇ ਹਲਕੇ ਦੀ ਪਵਾ ਕੇ ਉਹਨੂੰ ਮੈਂਬਰ ਬਣਾਇਆ ਤੇ ਉੱਥੇ ਸ਼ੋਮਣੀ ਕਮੇਟੀ ਦਾ ਮੈਂਬਰ ਬਣਾ ਕੇ ਗੁਰੂ ਗੁਰੂ ਗੁਰਦਰਾ ਸਾਹਿਬ ਦੀ ਸੇਵਾ ਸੰਭਾਲ ਲਈ ਭੇਜਿਆ ਅੱਜ ਉਹ ਯੂਨੀਅਨ ਮੀਤ ਪ੍ਰਧਾਨ ਦੇ ਅਹੁਦੇ ਤੇ ਆ ਤੇ ਜੋ ਰਵਾਇਤ ਸਾਡੇ ਪਾਰਟੀ ਦੇ ਸੀਨੀਅਰ ਲੀਡਰਾਂ ਨੇ ਖੜੀ ਹੋਈ ਆ ਅਕਾਲਤਖ ਸਾਹਿਬ ਦੇ ਜਥੇਦਾਰਾਂ ਨੂੰ ਤੇ ਦੂਸਰੇ ਅਕਾਲ ਦਸਤਾਂ ਦੇ ਜਥੇਦਾਰਾਂ ਨੂੰ ਬਹੁਤ ਜਲੀਲ ਕਰਕੇ ਬੇਇੱਜ਼ਤ ਕਰਕੇ ਉਹਨਾਂ ਨੂੰ ਫਾਰਕ ਕਰਨਾ ਇਹ ਇਸ ਕੌਮ ਦੇ ਮਨ ਦੇ ਵਿੱਚ ਬਹੁਤ ਵੱਡਾ ਰੋਸ ਆ ਉਸ ਰੋਸ ਨੂੰ ਪ੍ਰਗਟ ਕਰਨ ਲਈ ਅਸੀਂ ਸਾਰੇ ਅੱਜ ਇੱਥੇ ਮਹੱਤਵਪੂਰਵਕ ਇਕੱਠੇ ਹੋਏ ਆਂ ਕਿਉਂਕਿ ਅਸੀਂ ਸਰਦਾਰ ਬਲਦੇਵ ਸਿੰਘ ਕਲਿਆਣ ਨੂੰ ਇਹ ਕਹਿਣਾ ਚਾਹੁੰਦੇ ਆ ਸਭ ਤੋਂ ਪਹਿਲਾਂ ਅਸੀਂ ਸਨਮਰ ਬੇਨਤੀ ਕਰਾਂਗੇ ਕਲਿਆਣ ਸਾਹਿਬ ਤੁਹਾਡੀ ਜ਼ਮੀਰ ਜੇ ਜਾਗੇ ਸਾਡੀ ਆਵਾਜ਼ ਨੂੰ ਸੁਣ ਕੇ ਤੁਸੀਂ ਸੋਚੋ ਤੁਸੀਂ ਬਹੁਤ ਵੱਡਾ ਧੋਖਾ ਮਾਇਆ ਅਕਾਦ ਸਾਹਿਬ ਸਾਹ ਦੇ ਨਾਲ ਤੁਸੀਂ ਬਹੁਤ ਪਾਪ ਕਰ ਰਹੇ ਆ ਜੇ ਤੁਸੀਂ ਇਹ ਗੱਲ ਨੂੰ ਉਸ 17 ਤਰੀਕ ਨੂੰ ਜਿਹੜੀ ਤੁਹਾਡੀ ਮੀਟਿੰਗ ਹੋ ਰਹੀ ਆ ਉਹਦੇ ਵਿੱਚ ਜੋ ਤੁਸੀਂ ਪਹਿਲਾਂ ਮਤਾ ਪਾਸ ਕੀਤਾ ਉਹ ਜਥੇਦਾਰ ਸਾਹਿਬ ਰਕਵੀਰ ਸਿੰਘ ਜੀ ਤੇ ਗਿਆਨੀ ਸੁਲਤਾਨ ਸਿੰਘ ਜੀ ਨੂੰ ਹਾਰਗ ਕਰਨ ਦਾ ਉਹਨੂੰ ਉਹਦੇ ਵਿਰੋਧ ਚ ਖੜੋ ਉਹਨੂੰ ਵਾਪਸ ਕਰਾਓ ਤਾਂ ਕਿ ਉਹ ਜਥੇਦਾਰ ਜਿਹੜੇ ਆ ਉਹ ਆਪਣੇ ਅਹੁਦਿਆਂ ਤੇ ਦੁਬਾਰਾ ਬਰਾਜਮਾਨ ਹੋਣ ਤੇ ਸਿੱਖ ਕੌਮ ਦੇ ਜਿਹੇ ਮਨਾਂ ਦੇ ਵਿੱਚ ਜਿਹੜਾ ਦੁੱਖ ਆ ਦਰਦ ਆ ਉਹ ਘਟਾਇਆ ਜਾ ਸਕੇ ਇਹ ਤੁਹਾਡੇ ਤੇ ਨਿਰ ਪਰਿਆ ਤੁਸੀਂ ਕੌਮ ਨਾ ਸਿੱਖਾ ਨਾ ਖੜਨਾ ਚੁਣਿੰਦਾ ਬੰਦਿਆਂ ਦੇ ਮਗਰ ਲਾ ਕੇ ਇਹ ਜੋ ਪਹਿਲਾਂ ਤੁਸੀਂ ਗਲਤੀ ਕੀਤੀ ਆ ਉਹਨੂੰ ਬਾਰ ਕਰਾ ਰੱਖਣਾ ਇਹ ਕਲਿਆਣ ਸਾਹਿਬ ਤੇ ਡਿਪੈਂਡ ਆ ਸੋ ਅਸੀਂ ਤਾਂ ਫਿਰ ਬੇਨਤੀ ਕਰਦੇ ਆ ਕਿ ਸਮੁੱਚਾ ਜਗਤ ਸਿੱਖ ਪੰਥ ਵਿਦੇਸ਼ ਵਿਦੇਸ਼ ਵਸਦੀਆਂ ਸੰਗਤਾਂ ਇਹ ਮੰਗ ਕਰ ਰਹੀਆਂ ਕਿ ਜਿੰਨੇ ਮੈਂਬਰਾਂ ਨੇ ਉਧਰ 14 ਚੋਂ 11 ਮੈਂਬਰਾਂ ਨੇ ਇਹ ਇਹਦੀ ਹਮਾਇਤ ਕੀਤੀ ਆ ਇਹ ਮਤਾ ਪਾਸ ਕੀਤਾ ਸੋ 11 ਜਿਵੇਂ ਮੇਰੇ ਸਾਥੀਆਂ ਨੇ ਦੱਸਿਆ ਇਹ ਸਾਰੇ 11 ਉਹਦੇ ਵਿਰੋਧ ਚ ਖੜਨਾ ਤੇ ਸਿੱਖ ਕੌਮ ਦਾ ਜਿਹੜਾ ਆ ਜज्ਬਾ ਉਹਨੂੰ ਸਮਝਣ ਸਿੱਖ ਕੌਮ ਦੀ ਨਬਜ਼ ਨੂੰ ਸਮਝਣ ਤੇ ਉਹਨੂੰ ਵਾਪਸ ਕਰਾਉਣ ਫੈਸਲੇ ਨੂੰ ਕਾਂ ਤੁਹਾਡਾ ਜਿਹੜਾ ਛਟਕਾਰਾ ਨਹੀਂ ਤੇ ਤੁਹਾਡਾ ਹਾਲ ਜਾਂ ਰੰਗਜੇ ਵਾਲਾ ਹੋਣਾ ਤੁਹਾਡੀ ਮੌਤ ਨਹੀਂ ਤੁਹਾਡੀ ਜਾਨ ਨਹੀਂ ਨਿਕਲਣੀ ਸੌਖੀ ਜਾਨ ਨਹੀਂ ਨਿਕਲਣੀ ਤੁਸੀਂ ਅਕਾਲ ਤੱਕ ਸਨ ਸਿੱਧਾ ਮੱਥਾ ਮਾਰਿਆ ਜਾ ਕੇ ਤੇ ਤੁਸੀਂ ਕਿਸੇ ਤੇ ਕਹਿ ਤੇ ਮਾਰ ਰਹੇ ਆ ਇਸ ਲਈ ਤੁਹਾਨੂੰ ਬੇਨਤੀ ਆ ਤੇ ਤੁਸੀਂ ਅਜੇ ਵੀ ਵਾਪਸ ਆ ਰਹੇ ਹੋ ਦੁੱਲੀਆਂ ਬੇੜਾਂ ਦਾ ਕੁਝ ਨਹੀਂ ਵਿਗੜਿਆ ਤੁਹਾਨੂੰ ਬੇਨਤੀ ਆ ਕਿ ਵਾਪਸ ਆ ਜਾ ਕੇ ਉੱਥੇ 17 ਦੀ ਮੀਟਿੰਗ ਦੇ ਵਿੱਚ ਇਹ ਵਸੇ ਦੇ ਜੋ ਮਤਾ ਤੁਸੀਂ ਪਾਸ ਕੀਤਾ ਸੀ ਉਹਦੇ ਵਿਰੋਧ ਚ ਖੜਕੇ ਉਹਨੂੰ ਵਾਪਸ ਕਰਾਓ ਤੇ ਸੰਗਤਾਂ ਦਾ ਜਿਆਦਾ ਸਾਥ ਆਪ ਲਾਓ ਤੇ ਸੰਗਤਾਂ ਦੇ ਵਿੱਚ ਤੁਸੀਂ ਵਿਚਨਜੋਗੇ ਹੋ ਜਾਓ ਇਹਨੀਆਂ ਬੇਨਤੀਆਂ ਨਖੇਮਾ ਦਾ ਜਾਚਕ ਭੁੱਲ ਚੁੱਕ ਦੀ ਮਾਫੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਾਮ ਜੀ ਸੁਖਵੰਤ ਸਿੰਘ ਰੋਲੀ ਜੀ ਰੋਲੀ ਸਾਹਿਬ ਅੱਜ ਜਿਹੜਾ ਪਤਲਾ ਫੁੱਟਿਆ ਜਾ ਰਿਹਾਗਾ ਕੀ ਕਾਰਨ ਹੋਇਆ ਹੈ ਬੜੇ ਦੁੱਖ ਨਾਲ ਗੱਣਾ ਪੈਂਦਾ ਜੀ ਵੀ ਅਸੀਂ ਬੜਾ ਲੰਮਾ ਸਮਾਂ ਹੋ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਬਤੌਰ ਵਰਕਰ ਜਨਰਲ ਕੌਂਸਲ ਮੈਂਬਰ ਸੇਵਾ ਕਰਦੇ ਆ ਰਹੇ ਹਾਂ ਪਰ ਜਿਹੜੇ ਫੈਸਲੇ ਹੁਣ ਪਾਰਟੀ ਵੱਲੋਂ ਤੇ ਪਾਰਟੀ ਦੇ ਉਹਨਾਂ ਕੋਜਿਕ ਚੰਦਕ ਲੀਡਰਾਂ ਦੇ ਹੁਕਮਾਂ ਤੇ ਦੋ ਤਰੀਕ ਦੇ ਜਿਹੜੇ 2 ਦਸੰਬਰ ਦੇ ਹੁਕਮਨਾਮੇ ਹੋਏ ਆ ਉਸ ਤੋਂ ਬਾਅਦ ਜਿਹੜਾ ਵਰਤਾਰਾ ਚੱਲਿਆ ਉਸ ਵਰਤਾਰੇ ਦੇ ਸੰਬੰਧ ਵਿੱਚ ਜੋਹੋ ਚੰਦਕ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਉਤੇ ਆਪਣੇ ਆਪ ਨੂੰ ਕਾਬਜ ਸਮਝਦੇ ਆ ਉਹਨਾਂ ਦੇ ਹੁਕਮਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਹਿਲਾ ਜੇਹਦਾ ਹਰਪ੍ਰੀਤ ਸਿੰਘ ਜੀ ਤਲਵੰਡੀ ਸਾਬੋ ਨਾਮ ਦਾਮਦਮਾ ਸਾਹਿਬ ਤਲਵੰਡੀ ਸਾਬੋ ਨੂੰ ਸਰਦਾਰ ਖੁਸ਼ੀ ਕਰਕੇ ਲਾਇਆ ਗਿਆ ਉਸ ਤੋਂ ਬਾਅਦ ਜਦੋਂ ਉਸ ਦੁਆਬੇ ਦੇ ਜਰਨੈਲ ਨੂੰ ਖੇਰ ਹੁਕਮ ਕੀਤਾ ਗਿਆ ਧਾਮੀ ਸਾਹਿਬ ਨੂੰ ਪੇ ਇਹਨਾਂ ਨੂੰ ਵੀ ਘਰ ਨੂੰ ਤੋੜ ਦਿਓ ਯਾਨੀ ਸੁਲਤਾਨ ਸਿੰਘ ਤੇ ਗਿਆਨੀ ਰਗਵੀਰ ਸਿੰਘ ਨੂੰ ਉਹ ਕਹਿੰਦਾ ਵੀਰਾ ਇਹ ਕੰਮ ਮੇਰ ਕੋ ਨਹੀਂ ਹੋਣਾ ਉਹ ਰਜਾਇਨ ਕਰ ਗਿਆ ਇਸ ਮਹਾਨ ਸੰਸਥਾ ਦੀ ਪ੍ਰਧਾਨਗੀ ਤੋਂ ਤੇ ਨਾਲ ਉਹਨੇ ਰੋਸ ਵਿੱਚ ਉਹ ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਸੀ ਅਕਾਲ ਤਖਤ ਸਾਹਿਬ ਵੱਲੋਂ ਭਰਤੀ ਕਮੇਟੀ ਉਹਦੇ ਤੋਂ ਵੀ ਰਜਾਇਨ ਗੱਲਾਂ ਬਹੁਤ ਕਰਦੇ ਨੇ ਇੱਕ ਦਿਨ ਚੀਮਾ ਸਾਹਿਬ ਦੀ ਮੈਂ ਸੁਣਦਾ ਸੀਗਾ ਲੋ ਜੀ ਉਹ ਧਾਮੀ ਸਾਹਿਬ ਦੱਸਣਗੇ ਜੀ ਉਹ ਪੰਜ ਮੈਂਬਰੀ ਨੇ ਇਦਾਂ ਮਜਬੂਰ ਕੀਤਾ ਜੀ ਫਲਾਨਾ ਜੀ ਕਰਤੂਤਾ ਇਹਨਾਂ ਦੀਆਂ ਆਪ ਦੀਆਂ ਆ ਬਾਜ ਨਹੀਂ ਆਉਂਦੇ ਤੇ ਉਸ ਤੋਂ ਬਾਅਦ ਜਿਹੜਾ ਰਗੂਜੀਤ ਸਿੰਘ ਵਿਰਕ ਸੀਨੀਅਰ ਮੀਤ ਪ੍ਰਧਾਨ ਦੀ ਅਗਵਾਈ ਦੇ ਵਿੱਚ ਜਦੋਂ ਕੋ ਐਕਟਿੰਗ ਪ੍ਰਧਾਨ ਅਜੇ ਬਣਿਆ ਨਹੀਂ ਤੇ ਨਾਲ ਜਿਹੜੇ ਹੈਗੇ ਸੀ 14 ਮੈਂਬਰੀ ਐਗਜ਼ੈਕਟਿਵ ਸੀ ਤਿੰਨ ਮੈਂਬਰਾਂ ਨੇ ਉਹਦੇ 'ਚ ਵਿਰੋਧ ਕੀਤਾ ਤੇ ਬਾਕੀ ਜਿਹੜੀ ਰਗੂਜੀਤ ਵਿਰਕ ਦੀ ਅਗਵਾਈ ਦੇ ਵਿੱਚ ਅੰਤਮ ਅੰਤਰਿਮ ਕਮੇਟੀ ਦੀ ਮੀਟਿੰਗ ਦੇ ਵਿੱਚ ਦੋਨਾਂ ਜਹੇਦਾਰਾਂ ਦੀ ਛੁੱਟੀ ਕੀਤੀ ਜਿਹੜੀ ਪੰਥ ਦੇ ਵਿੱਚ ਇਹਨਾਂ ਗੱਲਾਂ ਦਾ ਰੋਸ ਆ ਵੀ ਜਦੋਂ ਜਹੇਦਾਰ ਨੂੰ ਅਸੀਂ ਲਾਉਨੇ ਆ ਤੇ ਬੜੇ ਸਤਕਾਰ ਨਾਲ ਲਾਉਨੇ ਆ ਜਿੱਦਾਂ ਜਹੇਦਾਰ ਲਸ਼ਕਰ ਸਾਨੂੰ ਦੱਸਿਆ ਵੀ ਪਹਿਲੀ ਪੱਕ ਜਿਹੜੀ ਆ ਪਹਿਲੀ ਦਸਤਾਰ ਹੈੱਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਦਿੰਦੇ ਨੇ ਇਹਨਾਂ ਤੋਂ ਬਾਅਦ ਜਥੇਬੰਦੀਆਂ ਭੇਟ ਕਰਦੀਆਂ ਮਾਨ ਤੇ ਸਤਕਾਰ ਨਾਲ ਲਿਉਨੇ ਆ ਤੇ ਜਦੋਂ ਅਸੀਂ ਉਹਨਾਂ ਨੂੰ ਉਹਨਾਂ ਦੀ ਛੁੱਟੀ ਕਰਦੇ ਆ ਬੇਜਿਤ ਕਰਕੇ ਇਸ ਜਿਹੜਾ ਤਰੀਕਾ ਜਿਹੜਾ ਇਹਨਾਂ ਨੇ ਅਪਣਾਇਆ ਸੰਗਤਾਂ ਦੇ ਵਿੱਚ ਉਹਦਾ ਬਹੁਤ ਭਾਰੀ ਵਿਰੋਧ ਆ ਸੰਗਤਾਂ ਮੰਗ ਕਰਦੀਆਂ ਕਿ ਇਹ ਫੈਸਲਾ ਜਿਹੜਾ 17 ਤਰੀਕ ਦੀ ਮੀਟਿੰਗ ਇਹਨਾਂ ਨੇ ਰੱਖੀ ਆ 17 ਮਾਰਚ ਦੀ ਉਹਦੇ ਵਿੱਚ ਵਾਪਸ ਲਿਆ ਜਾਵੇ ਜੇ ਇਹਨਾਂ ਨੇ ਵਾਪਸ ਨਾ ਲਿਆ ਤੇ ਇਹਨਾਂ ਲੋਕਾਂ ਦਾ ਜਿਹੜੇ 11 ਮੈਂਬਰ ਨੇ ਉਹਨਾਂ ਦੇ ਵਿੱਚੋਂ ਤਿੰਨ ਛੱਡ ਕੇ ਜਿਨ੍ਹਾਂ ਨੇ ਵਿਰੋਧ ਕੀਤਾ ਬਾਕੀ ਰਹਿ ਗਏ 11 11 ਦੇ ਵਿੱਚੋਂ 11 ਜਿਹੜੇ ਆ ਉਹਨਾਂ ਨੂੰ ਸਮਾਜਿਕ ਉਹਨਾਂ ਦਾ ਬਾਈਕਟ ਲੋਕ ਕਰਨਗੇ ਇਹ ਚੀਜ਼ ਨੂੰ ਮੁੱਖ ਰੱਖ ਲੈਣ ਇਹ ਤੇ ਅਸੀਂ ਬੇਨਤੀ ਕਰਦੇ ਆਂ ਕਲਿਆਣਜੀ ਨੂੰ ਕਿਉਂਕਿ ਜੂਨੀਅਰ ਮੀਤ ਪ੍ਰਧਾਨ ਨੇ ਉਹ ਸ਼ਰੋਬਣੀ ਕਮੇਟੀ ਦੇ ਵਿੱਚ ਪੰਥ ਨੇ ਉਹਨਾਂ ਨੂੰ ਬੜਾ ਮਾਣ ਤੇ ਸਤਿਕਾਰ ਦਿੱਤਾ ਪਰ ਪੰਥ ਦੀ ਨਭਜੇ ਨੂੰ ਪਛਾਣਨ ਤੇ ਇਹ ਫੈਸਲਾ ਜਿਹੜਾ ਵਾਪਸ ਕਰਾਉਣ ਦੇ ਵਿੱਚ ਆਪਣਾ ਯੋਗਦਾਨ ਪਾਉਣ ਸ਼ਾਹਕੋਟ ਹਲਕੇ ਦੀਆਂ ਸੰਗਤਾਂ ਵੱਲੋਂ ਸ਼ਾਹਕੋਟ ਹਲਕੇ ਦੀ ਨਮਾਇੰਦਗੀ ਕਰਦੇ ਨੇ ਤੇ ਛਾਗੂਡ ਹਲਕੇ ਦੀਆਂ ਸੰਗਤਾਂ ਵੱਲੋਂ ਆਪਣਾ ਜਿਹੜਾ ਇਹ ਸਾਡੀ ਮੰਗ ਆ ਵੀ ਆਪਣਾ ਯੋਗਦਾਨ ਪਾਉਣ ਉਹ ਫੈਸਲਾ ਵਾਪਸ ਕਰਾਉਣ ਦੇ ਵਿੱਚ ਇਹਨੇ ਕਹਿੰਦਾ ਹੋਇਆ ਖਿਮਾਂ ਦਾ ਜੱਜ ਗਿਆ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਕੀ ਨਾਮ ਜੀ ਮੇਰਾ ਨਾਮ ਜੈਦਰ ਲਸ਼ਕਰ ਸਿੰਘ ਆ ਅੱਜ ਕੀ ਪ੍ਰੋਗਰਾਮ ਆ ਤੁਹਾਡਾ ਪ੍ਰੋਗਰਾਮ ਇਸ ਤਰ੍ਹਾਂ ਆ ਵੀ ਅਸੀਂ ਸਿੱਖ ਕੌਮ ਦੀ ਜਿਹੜੀ ਸੁਪਰੀਮ ਸੰਸਥਾ ਆ ਨਾ ਸ੍ਰੀ ਕਲਤਾ ਸਾਹਿਬ ਤੇ ਅਸੀਂ ਆਮ ਸਿੱਖਾਂ ਨੂੰ ਪੁੱਛ ਕੇ ਦੇ ਲੋ ਹਰ ਕੋਈ ਸਿੱਖ ਕਹਿੰਦਾ ਅਕਾਲ ਤਖਸਾਹ ਮਹਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਪਰ ਹੁਣ ਆਪਣੇ ਕੁਝ ਸਮੇਂ ਤੋਂ ਅਕਾਲ ਤਖਸਾਹ ਤੇ ਅਕਾਲ ਤਖਸਾਹ ਦੇ ਜੇਸੀਦਾਰਾਂ ਨੂੰ ਆਪਣੇ ਹਿਤਾ ਵਿੱਚ ਵਰਤਣਾ ਸ਼ੁਰੂ ਕਰਤਾ ਸਾਡੀ ਪਾਰਟੀ ਦੇ ਲੀਡਰ ਸਹਿਬਾਨ ਨੇ ਕਿਉਂਕਿ ਮੈਂ ਸ਼ਰੂਮ ਹੀ ਅਕਾਲੀ ਦਲ ਦੇ ਨਾਲ ਸੰਬੰਧਤ ਹਾਂ ਪਿਛਲੀਆਂ 2 ਟਰਮਾਂ ਤੋਂ ਸਰਕਲ ਪ੍ਰਧਾਨ ਤੇ ਉਸ ਤੋਂ ਪਹਿਲਾਂ ਗਿਲੇ ਦਾਸ ਮੀਤ ਪ੍ਰਧਾਨ ਸੀ ਜੀ ਮੀਤ ਪ੍ਰਧਾਨ ਵੀ ਰਿਹਾ ਆ ਪਰ ਜੋ ਕੁਝ ਸਾਡੀ ਪਾਰਟੀ ਕਰ ਰਹੀ ਆ ਖਾਸ ਕਰਕੇ ਪਾਰਟੀ ਦੇ ਦਿਸ਼ਾ ਨਿਰਦੇਸ਼ਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਐਗਜ਼ੀਕਟਿਵ ਕਮੇਟੀ ਆ ਨਾ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਰਤਬੇ ਨੂੰ ਰੋਲ ਤੇ ਰੱਖ ਦਿੱਤਾ ਪਰ ਸਿੱਖ ਕੌਮ ਨੂੰ ਬੜਾ ਰੋਹ ਆਜ ਦੇ ਤੇ ਬਈ ਇਹ ਬਹੁਤ ਮਾੜਾ ਕੀਤਾ ਆ 11 ਬੰਦੇ ਜਿਹੜੀ ਕਮੇਟੀ ਆਪਣਾ ਵਕਤ ਵੀ ਬਿਹਾਰ ਚੁੱਕੀ ਆ 5 ਸਾਲ ਵਾਸਤੇ ਹੁੰਦੀ ਹੈ ਕਮੇਟੀ ਪਰ ਇਹਨੂੰ ਤਾਂ 2011 ਦੀ ਇਲੈਕਸ਼ਨ ਹੋਈ ਆ ਉਸ ਤੋਂ ਬਾਅਦ ਇਲੈਕਸ਼ਨ ਹੀ ਹੋਈ ਇਹ ਆਮ ਹੈਗਾ ਜਦੋਂ 5 ਸਾਲ ਟਰਮ ਪੂਰੀ ਹੋ ਜਵੇ ਫਿਰ ਪ੍ਰਬੰਧਕ ਲੱਗਦਾ ਹੁੰਦਾ ਜਾਂ ਉਹ ਕਮੇਟੀ ਜਿਹੜੀ ਹੁੰਦੀ ਆ ਸਿਰਫ ਓਕੇ ਟੇਕਰ ਹੁੰਦੀ ਆ ਇਹ ਕੇਅਰ ਟੇਕਰ ਜਿਹੜੇ ਆ ਨਾ 11 ਮੈਂਬਰਾਂ ਨੇ ਹੀਰੀ ਕਾਲਤਖ ਸਾਹਿਬ ਦੇ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਜ才ਦਾਰ ਸ਼੍ਰੀ ਦਮਦੋਤਾ ਸਾਹਿਬ ਉਹਨਾਂ ਨੂੰ ਇਹਨਾਂ ਨੇ ਜਲੀਲ ਕਰਨ ਦੀ ਕੋਸ਼ਿਸ਼ ਕਰਕੇ ਤੇ ਉਹਨਾਂ ਨੂੰ ਸੇਵਾ ਮੁਕਤ ਕੀਤਾ ਉਹ ਤੋਂ ਬਾਅਦ ਦੋਹਾਂ ਤਖਤਾਂ ਦੇ ਸਿੰਘ ਸਾਹਿਬ ਗਿਆਨੀ ਅਰਗਵੀਰ ਸਿੰਘ ਜ才ਦਾਰ ਸ਼੍ਰੀ ਕਾਲਤਖ ਸਾਹਿਬ ਤੇ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜ才ਦਾਰ ਸ਼੍ਰੀ ਇਸਗੜ ਸਾਹਿਬ ਇਹਨਾਂ ਨੂੰ ਲਾਇਆ ਉਹਨਾਂ ਨੇ ਤੇ ਉਹਨਾਂ ਤੋਂ ਬਾਅਦ ਲੁੱਕ ਕੇ ਚੋਰੀ ਛਿਪੇ ਜਿਹੜਾ ਨਵਾਂ ਇਹਨਾਂ ਨੇ ਥਾਪਿਆ ਨਾ ਕੋਈ ਸਿਧਾਂਤ ਨਹੀਂ ਉੱਥੇ ਦੇਖੇ ਕਿਉਂਕਿ ਹਮੇਸ਼ਾ ਵਾਸਤੇ ਜਦੋਂ ਅਕਾਲ ਤਖਤ ਸਾਹਿਬ ਦਾ ਜਾਂ ਕਿਸੇ ਤਖਤ ਦਾ ਜ세ਦਾਰ ਨਿਯਤ ਕਰਨਾ ਹੁੰਦਾ ਤੇ ਦਰਬਾਰ ਸਾਹਿਬ ਦਾ ਜਿਹੜਾ ਬਾਬਾ ਬੁੱਢਾ ਜੀ ਦੀ ਗੱਦੀ ਤੇ ਬੈਠਾ ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ ਉਹ ਉਹਦੀ ਨਿਯੁਕਤੀ ਦਾ ਐਲਾਨ ਕਰਿਆ ਕਰਦਾ ਤੇ ਸਭ ਤੋਂ ਪਹਿਲਾਂ ਦਸਤਾਰ ਵੀ ਉਹ ਹੀ ਪੇਟ ਕਰਦਾ ਔਰ ਉਸ ਤੋਂ ਬਾਅਦ ਜਿੰਨੀਆਂ ਵੀ ਪੰਥਕ ਜਥੇ ਬੰਦੀਆਂ ਆ ਉਹ ਸਾਰੀਆਂ ਹੀ ਉਦੇ ਸਿਰ ਤੇ ਦਸਤਾਰ ਸਜਾਈ ਜਾਂਦੀ ਆ ਬੰਨੀ ਜਾਂਦੀ ਆ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਗੈਰਹਾਜ਼ਰੀ ਵਿੱਚ ਨਾ ਉੱਥੇ ਗ੍ਰੰਥ ਤੇ ਨਾ ਉੱਥੇ ਪੰਥ ਗੁਰੂ ਗ੍ਰੰਥ ਤੇ ਗੁਰੂ ਪੰਥ ਦਾ ਜਥੇਦਾਰ ਥੰਪਿਆ ਤੇ ਗੁਰੂ ਗ੍ਰੰਥ ਤੇ ਗੁਰੂ ਪੰਥ ਦੋਨੋਂ ਹੀ ਉੱਥੇ ਹਾਜ਼ਰ ਨਹੀਂ ਸੀ ਤੋਂ ਇਹ ਇਸ ਕਰਕੇ ਅੱਜ ਬਲਦੇਵ ਸਿੰਘ ਕਲਿਆਣ ਜਿਹੜਾ ਐਗਜ਼ੀਕਟਿਵ ਮੈਂਬਰ ਆ ਤੇ ਮੀਤ ਪ੍ਰਧਾਨ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੀਕਟਿਵ ਦਾ ਕਿਉਂਕਿ ਇਹ ਉਹਦੇ ਵਿੱਚ ਹਿੱਸੇਦਾਰ ਆ ਅਸੀਂ ਆਏ ਤਾਂ ਸੀ ਬਈ ਉਹਨੂੰ ਜਾ ਕੇ ਮਿਲੀਏ ਵੀ ਉਹਦੀ ਬੇਨਤੀ ਵੀ ਕਰੀਏ ਵੀਰਾ ਐਡਾ ਕਨਾਉਣਾ ਕਾਰਜ ਆਪਾਂ ਨਾ ਕਰੀਏ ਬਹੁਤ ਵੱਡੀ ਗੁਸਤਾਖੀ ਆ ਇਡੀ ਵੱਡੀ ਮਹਾਨ ਸੰਸਥਾ ਦੇ ਜਿਹੜਾ ਹੈਗਾ ਕੌਮ ਦਾ ਜਿਹਸੇਦਾਰ ਆ ਉਹਨੂੰ ਆਪਾਂ ਜਿਹੜਾ ਸਟੈਪ ਡਾਊਨ ਕੀਤਾ ਆ ਉਹ ਬਹੁਤ ਮਾੜਾ ਕੀਤਾ ਸੋ ਇਹ ਨਾ ਕਰੀਏ ਪਤਾ ਲੱਗਾ ਉਹ ਇੱਥੇ ਹੈ ਨਹੀਂਗਾ ਤੇ ਹੁਣ ਸੰਗਤਾਂ ਦੇ ਵਿੱਚ ਬੜਾ ਰੋਹ ਆ ਚਾਕੋਢ ਹਲਕਾ ਨੂੰ ਉਧਰ ਹਲਕੇ ਦੀਆਂ ਸੰਗਤਾਂ ਵਿੱਚ ਅਸੀਂ ਵੋਟਾਂ ਪਾ ਕੇ ਇਹਨੂੰ ਜਿਤਾਇਆ ਸਾਨੂੰ ਇਹਦੇ ਵਿੱਚ ਰੋਸ ਆ ਮੈਂ ਆਪਣੀ ਵੋਟ ਪਾਈ ਵੀ ਲੋਕਾਂ ਦੀਆਂ ਵੀ ਪਵਾਈਆਂ ਇਹਨੂੰ ਵੋਟਾਂ ਸਾਨੂੰ ਇਸ ਕਰਕੇ ਰੋਸ ਆ ਅਸੀਂ ਰੋਸ ਵਿੱਚ ਇਹਦਾ ਅੱਜ ਪੁਤਲਾ ਫੋਕੜ ਜਾ ਰਹੇ ਹਾਂ